ਚਲੋ ਆਹ ਕੱਢ ਲਈਏ ਫਿਰ ਭਾਜੀ।
ਸਤਿ ਸ਼੍ਰੀ ਅਕਾਲ ਜੀ ਚਲੋ ਚਲੋ
ਅੱਜ ਸਾਡੇ ਘਰ ਬਹੁਤੀ ਗੇਮ ਹੋ ਗਿਆ ਮੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਰਘਬੀਰ ਭਾਜੀ ਹੁਣਾਂ ਦੇ ਘਰ ਲੱਗਾ ਨਵਾਂ ਏਸੀ ਤੇ ਅਸੀਂ ਦੇਣ ਲੱਗੇ ਤੁਹਾਨੂੰ ਵਧਾਈਆਂ ਵਧਾਈਆਂ ਜੀ ਬਹੁਤੀਆਂ ਬਹੁਤੀਆਂ।
ਆਹ ਹੀ ਲੱਗਾ ਏਸੀ।
ਤੁਹਾਨੂੰ ਬਹੁਤੀਆਂ ਵਧਾਈਆਂ ਲਿਆਂਦਾ ਵੇ
ਅਸੀਂ ਦੇਣਾ ਹੀ ਵਧਾਈ ਤੇ ਨਾਲੇ ਖਾ ਪੀ ਕੇ ਜਾਵਾਂਗੇ ਹੁਣ।
ਹੁਣ ਲੱਗੀਆਂ ਜੀ ਕਮਰੇ ਦੀ ਸੈਟਿੰਗ ਚੇਂਜ ਕਰਨ ਕਈ ਸ਼ਾਹੀ ਨੂੰ ਉੱਤੇ ਰੱਖ ਦੇ ਫਿਰ ਇਹਨੂੰ ਬਾਅਦ ਚ ਕਰ ਦੇ
ਪੋਚਾ ਲਾ ਦਾ ਮਾੜਾ ਜਿਹਾ ਅੰਦਰ
ਪਹਿਲਾਂ ਕਮਰਾ ਵਿਹਲਾ ਕਰੋ ਫਿਰ ਪੋਚਾ ਲਾ ਲਿਓ।
ਜ਼ਿਆਦਾ ਥੋੜਾ ਕੱਢਦੀ
ਮੈਂ ਤਾਂ ਕਹਿਣਾ ਸਮਾਨ ਕੱਢ ਲਈ
ਹੈਨਾ ਇੱਥੋਂ ਕਿ ਜੇ ਪੋਚਾ ਲਾ ਦਿੰਦੀ ਨਾ ਮਾੜਾ ਜਿਹਾ ਘੱਟਾ ਮਿੱਟੀ ਨਿਕਲ ਜੂਗੀ
ਹੂੰ ਘੱਟਾ ਮਿੱਟੀ ਨਿਕਲ ਜੂਗਾ।
ਹੁਣ ਆ ਫੜ ਤੂੰ ਇਹਨਾਂ ਨਹੀਂ ਨਾ ਮੰਨਣਾ ਇਦਾਂ ਆਹ ਕਦਾ ਖਸਕਾ ਪਿੱਛੇ ਨੂੰ
ਆਹ ਗੱਦਾ ਵੀ ਸਾਬਤਾ ਵਾ ਨਾ ਇੱਕੋ ਹੀ।
ਓਏ ਆ ਵੇ ਆਂਦੀ ਇਦਾਂ ਇਦਾਂ ਬੈੱਡ ਚੁੱਕਣਾ ਵਾ
ਇਹ ਬਾਅਦ 'ਚ ਖਿੱਚਣਾ ਬੜਾ ਚੁੱਕਣਾ ਬੜਾ ਔਖਾ ਗੱਦਾ। ਹੂੰ ਭਰਿਆ ਵਿਆਹ।
ਆ
ਵੇ ਲੋ ਰਾਮਲੀਲਾ।
ਰਾਮ ਲੀਲਾ ਭਾਂਡਿਆਂ ਦੀ।
ਓਏ ਤੁਹਾਡੇ ਵਿਆਹ ਦੀ ਗੜਵੀ।
ਆ ਹੂੰ ਬੰਦਾ ਤੇਰਾ ਬਾਹਰ ਖੜਾ
ਇਹਨਾਂ ਪਾਣੀ ਵਾਰਿਆ ਸੀ ਬਾਹਰ ਪਾਣੀ ਵਾਰ ਬੰਨੇ ਦੀ ਮਾਏ। ਇਹਦੇ ਨਾਲ ਪਾਣੀ ਵਾਰਿਆ ਹੀ ਫਿਰ ਹੈ। ਇਹ ਤੇ ਫਿਰ ਵਿਆਹ ਵਾਲੀ ਹੈਗੀ ਮੈਂ ਤੇ ਜਿਹੜੀ ਸਾਡੇ ਵਿਆਹ ਵਾਲੀ ਮੈਂ ਤਾਂ ਲਾਲ ਜਿਹਾ ਕੱਪੜਾ ਲਾ ਕੇ ਵਰਤ ਲਈ ਆ।
ਭਾਂਡੇ ਭੁੰਡੇ ਬਾਬਾ ਦੀ ਨੇ ਇਕੱਠੇ ਕੀਤੇ ਉਹਨਾਂ
ਭਾਂਡਾ ਬਹੁਤ ਮਹਾਰਾਜ ਦੀ ਕਿਰਪਾ ਨਾਲ।
ਲੈ ਜਾਓ। ਮੈਂ ਤੇ ਕਹਿੰਦੀ ਲੈ ਜਾਓ ਜਿਹੜੇ ਜਿਹੜੇ ਚਾਹੀਦੇ ਤੁਹਾਨੂੰ।
ਲੈ ਲੋ ਪ੍ਰਾਜ ਮੈਂ ਖੜਨਾ ਜੀ ਕੀ ਹਾਲ ਹੈ
ਇਹ ਕੀ ਆ?
ਹੁਣ ਇੱਥੇ ਆਈਦਾ ਇੱਥੇ ਵਰਤੀ ਦੇ ਆ ਕੇ ਸਾਰੇ।
ਗ੍ਰਾਈਂਡ ਮਿਕਸਰ
ਅੱਛਾ ਇਹ ਯੂਸਰ ਵਾ।
ਸਾਰਾ ਸਾਰਾ ਸਮਾਨ ਇੱਥੇ ਰਹਿੰਦਾ ਵਾ।
ਦੂਸਰਾ ਮਿਕਸਰ
ਯੂਸਰ ਵਾ ਇਹ। ਇਹ ਕਿਹੜੀ ਕੰਪਨੀ ਦੀ ਵਧੀਆ ਹੁੰਦੀ ਜਦੀ?
ਊਸ਼ਾ ਦਾ ਲਿਆਦਾ
ਇਹ ਊਸ਼ਾ ਦਾ ਵਾ।
ਸੁਜਾਤਾ ਵਧੀਆ ਨਹੀਂ ਸਭ ਤੋਂ ਸੁਜਾਤਾ ਵੀ ਠੀਕ ਆ।
ਸੁਜਾਤਾ ਵੀ ਵਧੀਆ ਹੁੰਦੀ ਹੈ ਨਾ।
ਆ ਵੇ ਕੜਾਈ ਸਾਡੀ
ਹਾਂ ਆਈ ਦੇ ਨਾਲ ਦਾ ਲਿਆਉਣਾ ਮੈਂ ਕਹਿਣ ਡਈ ਆ।
ਹਾਂ ਇਹਦੇ ਚ ਦੁੱਧ ਦੱਧ ਪਾਇਆ ਹੋਵੇ ਬੜਾ ਵਧੀਆ ਹਨਾ।
ਚੌਲ ਚਾਲ ਬਣਾਉਣ ਵਧੀਆ ਵਾ
ਚੌਲ ਵੀ ਦੁੱਧ ਦੱਧ ਦਾ ਖੁੱਲਾ ਹੁੰਦਾ।
ਐਡਾ ਹੀ ਲਿਆਉਣਾ ਤੇ ਲਿਆਉਣਾ ਵੀ ਇਹਦੇ ਨਾਲ ਦਾ ਵਾ। ਹਾਂ ਵੱਡੇ ਵੱਡੇ ਕੱਢ ਲਓ ਸਾਰੇ ਨਾ ਕੱਢੋ।
ਬਸ ਆਹੋ ਕੱਢਣ ਲੱਗਾ ਬਸ ਆਹ ਦੋ ਚੀਜ਼ ਕੱਢ ਲੀਆਂ ਇਹ ਹੌਲਾ ਹੋ ਗਿਆ ਕੰਮ ਹੁਣ ਬਹੁਤ ਵਜ਼ਨਦਾਰ ਹੀ ਕੰਮ
ਹਾਂ ਬਸ ਇਹ ਕੱਢ ਕੇ ਰੱਖ ਦੋ। ਮਿੰਟੋ ਮਿੰਟ ਦੌੜੇ ਹੀ ਆਓ।
ਹੈ ਆ ਇਹ ਭੱਜੇ ਹੀ ਗਏ
ਭੱਜੇ ਹੀ ਆਓ ਮਿੰਟੋ ਮਿੰਟ।
ਉਹਨਾਂ ਦਾ ਵੀ ਲੈ ਲਓ ਮਾੜਾ ਜਿਹਾ ਰਸੋਈ ਚ ਕੀ ਕਰਨੀ ਆ।
ਖਲਾਰਾ ਹੀ ਖਲਾਰਾ ਹੋ ਗਿਆ ਹੈ ਆ ਆ ਜਿੱਦਣ ਘਰ ਦਾ ਪ੍ਰੋਗਰਾਮ ਸੀ ਨਾ ਇਹ ਮੇਰੀ ਮੰਮੀ ਨੇ ਮੈਨੂੰ ਡਿਨਰ ਸੈੱਟ ਦਿੱਤਾ ਸੀ ਰਘਬੀਰ ਦੇ ਮਾਮੇ ਨੇ ਮਿਕਸੀ ਦਿੱਤੀ ਸੀ
ਇਹ ਜਿੱਦਾਂ ਇਹ ਇਦਾਂ ਹੋਣ ਡਿਆ ਜਿੱਦਾਂ ਅਮਰਤ ਦਾ ਵਿਆਹ ਹੁੰਦਾ ਵਾ। ਹੂੰ।
ਮਿਕਸ
ਤੇ ਮਿਕਸਰ ਤੇ ਉਹ ਜਿਹੜੇ ਆ ਨਾ ਉਹ ਵੀ ਮੇਰੇ ਕੋਲ ਵੀ ਹੈਗਾ ਵਾ ਗ੍ਰਾਈਂਡਰ ਇਹ ਇਹ ਸਟੀਲ ਵਾਲਾ ਵਾ
ਆਹੋ ਆ ਵੇ। ਇਹ ਸਟੀਲ ਇਹ ਸਟੀਲ ਵਾਲਾ ਵਾ?
ਇਹ ਵੀ ਸਾਨੂੰ ਗਿਫਟ ਮਿਲਿਆ ਵਾ
ਇਹ ਗਿਫਟ ਮਿਲਿਆ ਰਾਜਕੁਮਾਰ ਜੀ ਨੇ ਦਿੱਤਾ ਸੀ
ਰਾਜਕੁਮਾਰ ਤੁਲੀ ਜੀ ਜਿਹੜੇ ਪ੍ਰੋਗਰਾਮ ਪੇਸ਼ ਕਰ ਦੂਰਦਰਸ਼ਨ
ਹੂੰ।
ਧੰਨਵਾਦ
ਤੇ ਮੇਰਾ ਪਿੰਡ ਮੇਰੇ ਖੇਤ
ਹੂੰ।
ਇਹ ਜਿਹੜਾ ਇੱਕ ਮੇਰਾ ਰੋਟੀਆਂ ਦਾ ਡੱਬਾ ਵਾ ਉਹ ਫਿਰ ਮੈਂ ਲਾ ਲਿਆ ਮੈਂ ਮੈਨੂੰ ਹਮੇਸ਼ਾ ਉਹਨਾਂ ਨੂੰ ਯਾਦ ਕਰਦੀ ਆ
ਮਿੱਠਾ ਸਿੰਘ ਜੀ
ਸੋਹਣਾ ਹੈ। ਮੇਰਾ ਵੀ ਇਹਦੇ ਨਾਲ ਦਾ ਯਾਰ ਖਰਾਬ ਹੋ ਗਿਆ ਹੁਣ ਮੈਂ ਫੇਰ ਨਵਾਂ ਲਿਆਉਣਾ ਵਾ।
ਤੁਹਾਨੂੰ ਉੱਥੇ ਲੈ ਦਾਂਗੇ ਉਹਦੇ
ਹੂੰ।
ਆਹ ਬੜੇ ਪਿਆਰੇ ਨਿੱਕੇ ਨਿੱਕੇ ਕੱਪ।
ਆਹੋ।
ਇਹ ਸਾਡੇ ਪੁਰਾਣੇ ਕੱਪ ਵਾ ਅਸੀਂ ਇੱਥੇ ਸਾਂਭ ਰੱਖੇ ਇਹ ਮੇਰੇ ਦਾਜ ਦੇ ਆ ਵਾਲੇ ਇਹ ਮੈਨੂੰ ਮੇਰੀ ਸਹੇਲੀਆਂ ਨੇ ਗਿਫਟ ਕੀਤੇ ਸੀ
ਇਹ ਪੁਰਾਣੇ ਘਰ ਵਾਲੇ ਆ। ਹਨਾ ਦੀਦੀ?
ਪਿਆਰੇ ਕਿੰਨੇ ਨਾ ਛੋਟੇ ਛੋਟੇ ਨਿੱਕੇ ਨਿੱਕੇ।
ਦੀਦੀ ਪੁਰਾਣੇ ਘਰ ਉਧਰ ਲਾਏ ਹੁੰਦੇ ਸੀ ਨਾ?
ਹਾਂ ਲਾਏ ਹੁੰਦੇ ਆ।
ਆਹੋ।
ਜੋ ਤੁਹਾਡੇ ਵਿਆਹ ਵੀ ਹੋਏ ਆ ਸਾਰੇ ਉਹ ਖੜ ਖੜ ਕੇ ਵਰਤਦੇ ਰਹੇ ਆ ਆ ਵਿਆਹ ਵਾ।
ਇਹਨਾਂ ਜੀ ਕਦੋਂ ਦੇ ਸਾਂਭੇ ਤੁਹਾਡੇ ਵਿਆਹਾਂ ਦੇ ਹੈ। ਮੇਰਾ ਵੀ ਦੀਦੀ ਇਦਾਂ ਦਾ ਹੀ ਉਹ ਸਟੀਲ ਵਾਲਾ ਸਾਰਾ।
ਬੜੀਆਂ ਚੀਜ਼ਾਂ ਹਾਂ
ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਨਾ ਉਹ 'ਚ ਮਸਾਲਾ ਪੀ ਛੱਡਿਆ ਵਾ ਤੇ ਉਹ ਜ਼ੋਰ ਲੈ ਗਈ ਮਸ਼ੀਨ।
ਹੂੰ ਇਹ ਉਹਨਾਂ ਨੇ ਦਿੱਤਾ ਸੀ ਫਿਰ ਮੈਂ ਲਾਇਆ ਨਹੀਂ ਮੈਂ ਕਿਹਾ ਇਹ ਰੱਖ ਛੱਡ ਦੇ ਇੱਕ ਮੈਂ ਲਾਇਆ ਵਾ।
ਉਹ ਖਰਾਬ ਕਰਤਾ ਵਾ। ਉਹ ਵੀ ਸੋਹਣਾ ਵਾ ਤੁਹਾਡਾ।
ਹਾਂ ਨਵੀਆਂ ਕੜਾਈਆਂ ਸਾਂਭੀਆਂ ਹੀ ਆ ਸਾਂਭੀਆਂ ਨਹੀਂ ਆ ਆ ਮੈਂ ਸਾਰੇ ਨਵੇਂ ਭਾਂਡੇ ਲਿਆਂਦੇ ਆ ਆਹ ਪਤੀਲਾ ਇਹ ਮੈਂ
ਆ ਵੀ ਵਧੀਆ ਖੁੱਲੇ ਭਾਂਡੇ। ਭਾਂਡਾ ਭੁੰਡਾ ਧੋਣਾ ਹੋ ਗਿਆ ਧਾਰ ਦੇ ਦਿਓ।
ਲੈ ਜਾਓ ਲੈ ਜਾਓ ਲੈ ਜਾਓ ਬੇਸ਼ੱਕ ਜਦੋਂ ਮਰਜ਼ੀ ਖੜੋ ਚੀਜ਼ਾਂ ਵਰਤਣ ਵਾਸਤੇ ਹੀ ਲਿਆਂਦੀਆਂ ਹਨਾ ਵੀ ਹੈਂ ਹਾਂ।
ਆਹ ਖਲ ਚੋਂ ਨਿਕਲੀ ਆ? ਸਾਡੀਆਂ ਵੀ ਨਿਕਲੀਆਂ।
ਇਹ ਗੱਲ ਚ ਆਂਟੀ ਆ ਜਿਹੜਾ ਆ ਜਿਹੜਾ ਪਤੀਲਾ ਵਾ ਨਾ ਇੱਕ ਮੇਰੇ ਤੋਂ ਆ ਵਾ
ਸਾਡੀਆਂ ਵੀ ਨਿਕਲੀਆਂ ਇਦਾਂ ਦੀਆਂ। ਇਹ ਪੁਰਾਣੇ ਜ਼ਮਾਨੇ ਦਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹਾਂ ਟਿਫਨ ਹੀ ਉਹ ਹਾਂ
ਤੇ ਇੱਕ ਮੇਰੇ ਕੋਲ ਏਡਾ ਵੱਡਾ ਵਾ।
ਏਦਾਂ ਦੇ ਅਸੀਂ ਸਕੂਲੇ ਲੱਗ ਜਾਂਦੇ ਹੁੰਦੇ ਸੀ।
ਇਹ ਮੇਰਾ ਇਹ ਨਹੀਂ ਇਹ ਮੇਰੇ ਪਹਿਲਾਂ ਇਹ ਸਭ ਤੋਂ ਪਹਿਲਾਂ ਮੇਰੇ ਅਮਰ ਦਾ ਟਿਫਨ ਹੈ ਤਾਂ ਸਾਂਭ ਕੇ ਰੱਖਿਆ ਵਾ ਇਹ ਨਰਸਰੀ ਦਾ ਵਾ।
ਹੁਣ ਨਹੀਂ ਮਿਲਦੇ ਇਹਦੇ ਨਾਲ ਦੇ। ਹਾਂ। ਕਿੰਨਾ ਦਿਆ
ਹੁਣ ਨਹੀਂ ਮਿਲਦੇ ਇਹਦੇ ਨਾਲ ਦੇ ਪਹਿਲਾਂ ਮਿਲਦੇ ਹੁੰਦੇ ਸੀ, ਨਾ ਨਿਆਣੇ ਖੜਦੇ ਤੇ ਇਦਾਂ ਦੇ ਆਹੋ।
ਨਹੀਂ ਆਹ ਪਤੀਲੇ ਵੇ ਕਿੱਡੇ ਸੋਹਣੇ ਹਨਾ ਸਬਜੀ ਸੁਬਜੀ ਲਾਗੇ ਛਾਗੇ ਬਣਾਉਣੀ ਹੋਵੇ ਤੇ
ਇਹ ਇਹ ਪਤੀਲਾ ਆਂਟੀ ਮੈਂ ਚੌਲ ਬਣਾਉਣ ਲਿਆਂਦਾ ਇਹ ਤੋਂ ਵੱਡਾ ਵੀ ਹੈਗਾ ਵਾ। ਆਹ ਉਹ ਅੰਦਰ ਪਿਆ।
ਇੱਧਰ ਬੈੱਡ ਘੁੰਮ ਚੱਲਿਆ ਜਾ ਪੂਨਮ ਜ਼ੋਰ ਲਵਾ ਮਾੜਾ ਜਿਹਾ ਜਾ ਕੇ ਮੇਰੀ ਭੈਣ।
ਅੱਜ ਇਹਨਾਂ ਦੋਵਾਂ ਬੰਦਿਆਂ ਦਾ ਜ਼ੋਰ ਵੇਖਣਾ ਆ।
ਜਾ ਘੁਮਾਈ ਪੂਨਮ ਢੋ ਵੱਡੀ ਆ ਉਧਰੋਂ ਜਾ।
ਕੜਾਈ ਮੈਂ
ਇੱਥੋਂ ਥੋੜੀ ਛੋਟੀ ਕੜਾਈ ਇਹਦੇ ਲਈ ਮੈਂ
ਆਵਾ
ਹਾਂ।
ਉਹਨੂੰ ਵਿੱਚ ਬੜਾ ਭਾਰਾ ਹੀ
ਉਹ ਬੰਦਾ ਰਹਿਣ
ਕਿੱਧਰੋਂ ਖਿੱਚਾਂ ਇਹ ਮੇਰੇ ਨਾਲ ਹੀ ਪੂਰੀ ਪੈਣੀ ਲੱਗਦਾ।
ਏ ਏ ਹਾਂ ਹਾਂ ਖਿੱਚ।
ਇਹ
ਚੱਲ ਚੱਲ ਚੱਲ। ਵੇਖ ਲਓ ਤੁਸੀਂ ਦੋ ਤੇ ਪੂਨਮ ਕੱਲੀ।
ਇਹ
ਲੈ ਜਾਓ ਲੈ ਜਾਓ ਘੁਮਾ ਕੇ ਲੈ ਜਾਓ।
ਬਸ ਬਸ ਇੱਧਰ ਨੂੰ ਇੱਧਰ ਇੱਧਰ ਖਿੱਚੋ
ਮੈਂ ਕਿ ਜ਼ੋਰ ਲਾਤਾ ਜ਼ੋਰ ਹੋਏ ਗਾਤਾ ਹੋਏ
ਚਲੋ ਚਲੋ।
ਮੈਂ ਫੜਾ ਕਰਾਂ
ਹਾਂ ਲਾਓ ਸਾਰੇ ਜਾਣੇ ਜ਼ੋਰ।
ਹਾਈ ਸ਼ਾ
ਕਹਿ ਨਾ
ਇੱਥੇ ਤੇ ਇੱਥੇ ਤੇ ਬਹਿ ਕੇ ਲਾਉਂਦੇ
ਥੋੜਾ ਇੱਧਰ ਕਰ
ਲੈ ਜਾਓ ਲੈ ਜਾਓ ਖਿੱਚ ਕੇ ਲੈ ਜਾਓ।
ਨਹੀਂ ਕਿਹਾ ਕੋ
ਨਹੀਂ
ਨਹੀਂ ਨਹੀਂ।
ਥੋੜਾ
ਇੱਧਰਲੇ ਪਾਸੇ ਵੀ ਲਾਓ ਹੁਣ। ਗੱਦਾ ਵੀ ਆਇਆ ਉੱਤੇ।
ਇਹ ਭਾਜੀ ਆਪ ਬਣਵਾਏ ਕਿ ਬਣੇ ਬਣਾਏ ਸੀ?
ਨਹੀਂ ਗੱਤੇ
ਬਣੇ ਕੀ ਬੈਠ
ਨਹੀਂ ਇਹ ਬਣਾ ਬਣਵਾਇਆ
ਵੇ ਰਘਬੀਰ ਇਹ
ਆ ਬਣਵਾਏ
ਇਹ ਦਾਦੀ ਦਾ ਦਾਦੀ ਦਾ ਤਾਂ ਹੈ ਵੀ ਆ ਕਿ
ਬਲਜੀਤ ਤਾਂ ਗੱਦੇ ਦੇ ਥੱਲੇ ਆ ਗਈ
ਇਹ ਹਾਂ ਇਹ ਆਪ ਬਣਵਾਇਆ ਆਂਟੀ
ਇਹ ਆ ਬਣਵਾ
ਥੋੜਾ ਜਿਹਾ ਇਧਰੋਂ ਵੀ ਭਾਜੀ ਕਰੋ ਨਾਲ।
ਬੈਠ
ਕਰਦੇ
ਬਹੁਤ ਭਾਰਾ ਯਾਰ ਤੇ ਬੈੱਡ।
ਹਾਂ ਆ
ਚਲੋ।
ਦੂਜੇ ਹੌਲੇ ਆ ਪਰ ਉਹ ਵੀ ਭਾਰੇ ਲੱਗਦੇ ਆ।
ਚਲੋ
ਚਲੋ
ਨਹੀਂ ਇਧਰੋਂ ਕਰੋ ਇਧਰੋਂ ਇਧਰੋਂ
ਆ ਉੱਤੇ ਆ ਜਾਂਦਾ ਨਾਲ ਹੀ।
ਲੈ ਫਿਰ ਉਹ
ਆ ਨਾਲ ਹੀ ਡਿੱਗ ਜਾਂਦਾ ਫਿਰ।
ਨਹੀਂ ਇਧਰਲੀ ਸਾਈਡ ਨੂੰ ਕਰੋ
ਕੰਧ ਥੋੜੀ ਵਿੰਗੀ ਆ ਤੁਹਾਡੀ।
ਨਹੀਂ
ਨਹੀਂ ਨਹੀਂ ਇੱਧਰੋਂ ਲੱਗਣ ਵਾਲਾ ਨਾਲ ਹੈ
ਮੈਨੂੰ ਲੱਗਦਾ ਵਿੰਗੀ ਆ ਵਿੰਗੀ ਆ
ਚਲੋ
ਥੋੜੀ ਜਿਹੀ ਹੈਗੀ ਆ
ਹੈਗਾ ਫਰਕ
ਮਾੜਾ ਮੋਟਾ ਉਨੀ ਕੀ ਦਾਣਾ ਪੂਰਾ ਘੁਮਾਓ ਹੋ ਜਾਣਾ ਸੈੱਟ।
ਚਲੋ ਚਲੋ
ਚਲੋ ਬਸ ਬਸ ਬਸ
ਠੀਕ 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 ਓਕੇ ਬੋਸ
ਹੋ ਗਿਆ। ਲੋ ਵੀ।
ਬੜੇ ਸੋਹਣੇ ਹਾਲ ਤੇ ਸਤਿ
ਇੱਧਰ
ਸਤਿ ਸ੍ਰੀ ਅਕਾਲ ਜੀ
ਸ੍ਰੀ ਅਕਾਲ
ਨਹੀਂ ਬੰਦ ਕਰ ਲੈਨੇ
ਇੱਧਰ ਨੂੰ ਥੋੜਾ ਜਿਹਾ
ਤੇ ਨਖੱਤਿਓ ਪੱਖਾ ਹੀ ਲਾ ਲੈਂਦੇ ਤੁਸੀਂ।
ਮਾੜਾ ਸਾਂਭ ਹੁੰਦੀ ਹੈ
ਦਿਮਾਗ ਤੁਹਾਡੇ ਸਾਰਿਆਂ ਦੇ ਖਰਾਬ ਸਿਆਣਾ ਬੰਦਾ ਸਿਆਣਾ ਹੀ ਹੁੰਦਾ ਨਾ ਹਾਂ
ਸਿਆਣੀ ਗੱਲ ਕਰਦਾ ਤੇ ਆਂਟੀ ਇਹ ਕਿਹੜੀ ਚੀਜ਼ ਨਹੀਂ ਸਾਂਭੀ ਆ ਰਘਬੀਰ ਦਾ ਉਹ ਵਾਲਾ ਵਾ।
ਪਾਣੀ ਵਾਰ ਬੰਨੇ ਦੀ ਮਾਏ ਵਾਲਾ।
ਆ ਪਾਣੀ ਨਹੀਂ ਵਾ
ਆ ਵੀ ਲੋ ਵਾਲਾ ਵਾ।
ਨਹੀਂ ਰਘਬੀਰ ਦੀ ਫੱਟੀ ਵੀ ਹੈਗੀ ਆ।
ਅੱਛਾ।
ਹਾਂ
ਫੱਟੀ ਮੋਲੀ ਵਾਲੀ।
ਅੱਛਾ।
ਚਲੋ ਜੀ।
ਦੀਦੀ ਤਾਂ ਸਾਡੇ ਫੱਟੀਆਂ ਇਦਾਂ ਦੇ ਉੱਤੇ ਕੱਪੜਾ ਲੱਗਾ ਲਿਆਉਂਦੇ ਆ।
ਹਾਂ।
ਇਦਾਂ ਨਾ ਤੁਹਾਡੇ ਫੱਟੀ ਉਹ ਵੱਖ- ਵੱਖਰੀ ਫੱਟੀ ਲੱਗਦੇ ਮੋਲੀ ਬੰਨ ਲੈਂਦੇ ਨਾ।
ਮੋਲੀ ਬੰਨਦੇ ਸਾਡੇ
ਸਾਡੇ ਫੱਟੀ ਵੀ ਇਦਾਂ ਦੀ ਜਿਹੜਾ ਪੈਰ ਦੇ ਵਿੱਚ ਰੱਖਿਆ ਹੁੰਦਾ ਉਹ ਵੀ ਉਦਾਂ ਦਾ ਕੱਪੜੇ ਨਾਲ
ਨਹੀਂ ਹੁਣ ਆਉਣ ਲੱਗ ਪਿਆ ਵਾ
ਆ ਉਹ ਵੀ ਇੱਥੇ ਹੈਗਾ ਵਾ ਹੁਣ
ਸੱਜਿਆ ਤੱਜਿਆ। ਥਾਲੀ ਵੀ। ਮੈਂ ਸ਼ੇਰੇ ਦਾ ਵੇਖਿਆ ਨਾ ਸ਼ੇਰੇ ਦਾ ਵੀ ਇਦਾਂ ਹੀ ਆ ਸਿੰਪਲ ਸਿੰਪਲ ਜਿਹਾ।
ਮੈਂ ਮੰਮੀ ਨੇ ਜੂਸ ਸਾਹਿਬ ਅਮਰਤ ਨਿੱਕਾ ਜਿਹਾ ਸੀ ਤੇ ਭਾਂਡੇ ਬੜੇ ਗਵਾਉਂਦਾ ਸੀ। ਤੇ ਡਬਲ ਸੋਚੀ ਲੱਗ ਗਏ ਇਹ ਲਾਉਣਾ
ਆਹ ਕਾਹਦਾ ਨੀ ਪਲਸਤਰ ਲਾਇਆ?
ਇਹ ਲਾਉਣਾ ਹੁਣ ਪਲਸਤਰ ਕਰਾਂਗੇ ਨਾ।
ਇੱਥੇ ਕੀ ਆ?
ਇਹ ਬਾਅਦ ਚ ਮੈਂ
ਇਹ ਤਾਰ ਅੜ ਗਈ ਤੇ ਤੋੜਤਾ ਸੀ।
ਅੱਛਾ।
ਤਾਰ ਲਗਾਉਣ ਵਾਸਤੇ।
ਕਿੰਨਾ ਘੱਟਾ ਵੇਲੋ।
ਹੂੰ ਚਲੋ ਐਸੀ ਦਾ
ਉਹ ਫਿਰ ਏਸੀ ਦਾ।
ਹੁਣ ਕੱਲ ਨੂੰ ਨਵੇਂ ਏਸੀ ਦੀ ਹਵਾ ਲੈ ਕੇ ਜਾਵਾਂਗੇ ਹੁਣ ਅੱਜ ਤੇ ਅਸੀਂ ਚੱਲ ਜਾਣਾ
ਅੱਜ ਆਣਾ ਮਿਸਟਰ ਹੁਣ ਕੱਲ੍ਹ ਨੂੰ ਲਾ ਕੇ ਜਾਊਗਾ ਨਾ
ਆ ਹੁਣ ਇੱਧਰ ਨੂੰ ਮੰਜਾ ਹਟ ਜਾ ਕਰੂਗਾ ਨਾ ਸਾਹਮਣੇ।
ਹੂੰ
ਹਾਂ ਇੱਥੇ ਵਧੀਆ ਹੋ ਜਾਣਾ।
ਹਾਂ ਮੰਮੀ ਦਾ।
ਆਹੋ।
ਬੈੱਡ ਇੱਥੋਂ ਫੜ ਕੇ ਵੇਖੋ ਵਿੰਗਾ ਤੇ ਨਹੀਂ ਲੱਗਣ ਡਿਆ।
ਸਾਹਮਣੇ ਮੰਮੀ
ਨਹੀਂ ਨਹੀਂ। ਸਿੱਧਾ ਵਾ
ਹੁਣ ਥੋੜਾ ਜਿਹਾ ਮੈਂ ਉਹ ਸਤਾਉਣਾ ਵੈਸੇ ਥੋੜਾ ਜਿਹਾ ਜ਼ਿਆਦਾ ਸਾਡਾ ਪ੍ਰੋਗਰਾਮ ਮੈਂ ਆਉਂ ਚਲਾਓ
ਨਾ ਜੋੜਨਾ ਮੋਦੇ
ਤੁਸੀਂ ਚਾਹ ਪਕੌੜੇ ਇੱਥੇ ਖਾਓ।
ਹਾਂ ਹੋ ਗਿਆ
ਸਮਾਨ ਰੱਖੋ।
ਮਾੜਾ ਜਿਹਾ ਉਧਰ ਨੂੰ ਧਾ ਕੇ ਕੰਧ ਦੇ ਨਾਲ ਜੋੜ ਲਓ।
ਨਹੀਂ ਸਫਾਈ ਹੋਣ ਵਾਲੀ ਮੁੜ ਕੇ ਕਰ ਦਾਂਗੇ ਬਾਅਦ ਚ।
ਹੁਣ ਰਾਜਵੀਰ ਦੀ ਅਹ ਰਾਜਿੰਦਰ ਦੀਦੀ ਹੁਣਾਂ ਦਾ ਵਲੌਗ ਬਣਾਈਏ ਨਾਲੇ ਪਕੌੜੇ ਕੱਢੀਏ।
ਚਲੋ ਪਕੌੜੇ ਖਵਾਉਂਦੀ ਤੁਹਾਨੂੰ।
ਚਲੋ। ਸਾਡਾ ਅੱਜ ਉਧਰ ਪ੍ਰੋਗਰਾਮ ਹੀ ਪਿੰਡ ਤੇ ਵੀਡੀਓ ਦੇ ਕਰਕੇ ਕੈਂਸਲ ਹੋ ਗਿਆ।
ਅੱਜ ਤੂੰ ਜਾਣਾ ਨਹੀਂ ਕਿਤੇ?
ਤੇ ਹੁਣ ਰਾਜਵਿੰਦਰ ਦੀਦੀ ਕੋਲ ਪਕੌੜੇ ਖਾਵਾਂਗੇ ਆਪਾਂ।
ਜਾਣਾ ਨਹੀਂ ਆ?
ਕੋਈ ਨੀ, ਪਕੌੜੇ ਇੱਥੇ ਕੱਢੋ।
ਅੱਜ ਤੂੰ ਘਰੇ ਹੀ ਆ?
ਆਈ ਪਿਛਲੀ ਵਾਰ ਵੀ ਪ੍ਰੋਗਰਾਮ ਵੇਖਣਾ ਸੀ ਉਦੋਂ ਵੀ ਕਿ ਪਕੌੜੇ ਕੈਂਸਲ ਹੋ ਗਿਆ।
ਚਲੋ ਜੀ।
ਇਹ ਜਦੋਂ ਭਾਜੀ ਨੂੰ ਪੁੱਛੋ ਜਦੋਂ ਵੀਡੀਓ ਨਾ ਵਿਆਹ ਵੀ ਅਸੀਂ ਰੋਟੀ ਦੇ ਟਾਈਮ ਜਾਂਦੇ ਆ ਪਕੌੜੇ ਦੇ ਟਾਈਮ ਨਹੀਂ ਜਾਂਦੇ।
ਤੁਸੀਂ ਤਾਂ ਫੇਰ ਮਾੜਾ ਮੋਟਾ ਵੇਖੋ ਨਾ ਇਹ ਵੀ ਨੀ ਵੇਖਦੇ।
ਅਸੀਂ ਵਿਆਹਾਂ 'ਚ ਵੀ ਜਦੋਂ ਜਾਂਦੇ ਨਾ ਰੋਟੀ ਦੇ ਟਾਈਮ ਜਾਈਦਾ ਪਕੌੜੇ ਦੇ ਟਾਈਮ ਨਹੀਂ ਅਸੀਂ ਜਾਂਦੇ।
ਅਸੀਂ ਰੋਟੀ ਪਕੌੜੇ ਘੱਟ ਖਾਣੇ ਪਕੌੜੇ ਸ਼ਕੌੜੇ ਜ਼ਿਆਦਾ ਖਾਂਦੇ ਆ।
ਇੱਧਰ ਦੇਖੋ ਭਾਈ ਸਾਡੇ ਸਾਡੇ ਨਾਲ ਕੰਮ ਕਰਾਉਣ ਦੇ
ਕਰਨਾ ਹੀ ਪੈਣਾ। ਮੁੜ ਕੇ ਵੀਡੀਓ ਸ਼ੂਟ ਕਰਨੀ ਹੈ ਨਾ।
ਰੋਟੀ ਨਹੀਂ ਖਾਣੀ।
ਘਰ ਦੇ ਕੰਮ ਦੇ ਵਿੱਚ ਕੋਈ
ਰੋਟੀ ਨਹੀਂ ਖਾਣੀ ਸ਼ਾਮਾਂ
ਹੈਂ?
ਨਹੀਂ ਆ।
ਨੂੰ। ਰੋਟੀ ਨਹੀਂ ਖਾਣੀ ਸ਼ਾਮਾਂ ਨੂੰ।
ਉਹਨੇ ਰੋਟੀ ਨਹੀਂ ਗੱਲ ਵੀਡੀਓ ਬਣਨੀ ਹੈ ਨਾ ਫੇਰ ਸ਼ਾਮ ਨੂੰ।
ਹਾਂ ਆਹ ਇਹ ਤਾਂ ਹੈ ਹੀ ਆ ਫੇ
ਰਾਜਿੰਦਰ ਆ ਲਿਆਂਦੇ ਮੈਂ ਕੱਪ।
ਆਹੋ ਵੀ ਸੋਹਣੇ ਆ।
ਇਹ ਥੋੜੇ ਮਹਿੰਗੇ ਆਏ ਆ।
ਹੂੰ ਸੋਹਣੇ ਆ।
ਇੱਕ ਸੈੱਟ ਮੈਂ ਹੋਰ ਲਿਆਉਣਾ ਵਾ।
ਵਧੀਆ ਅੱਛੇ ਹੈ। ਚਲੋ ਜੀ।
ਮੈਂ ਦੋ ਸੈੱਟ ਕਰਕੇ ਰੱਖਦੀ ਆ ਦੋ ਸੈੱਟ ਦੂਜਿਆਂ ਦੇ ਤੇ ਹੈਗੇ ਆ।
ਹੁਣ ਚੱਕੋ ਖਲਾਰਾ ਜਿਹੜਾ ਪੈ ਗਿਆ ਵਾ ਤੇ ਚਲੋ।
ਹੁਣ ਖਲਾਰਾ ਬਸ ਚੁੱਕਿਆ ਗਿਆ ਕਿ
ਵੱਡਾ ਕੰਮ ਬੈੱਡ ਦਾ ਹੀ ਘੁੰਮ ਗਿਆ ਬਾਕੀ ਹੁਣ ਚੁੱਕਿਆ ਜਾਣਾ।
ਆ ਇੱਥੋਂ ਰਗੜਿਆ ਗਿਆ ਜੀ।
ਨਹੀਂ ਉਦਾਂ ਹੀ ਆ।
ਬੈਠ ਤੇ ਕਿਤੇ ਨੂੰ ਲੱਗੀ ਬੈਠ
ਬੈੱਡ ਲੱਗਾ ਨਹੀਂ ਕਿਸੇ ਦੇ ਨਾਲ ਇਦਾਂ ਹੀ ਜਿਹੜਾ ਬਹਿ ਬੂ ਕੇ ਹੋ ਜਾਂਦਾ ਵਾ।
ਹਾਂ।
ਕਈ ਪਤਾ ਕੀ ਕਰਦੇ ਜਦੋਂ ਬੈੱਡ ਦੇ ਉੱਤੇ ਬਹਿੰਦੇ ਤਾਂ
ਬੈਠ ਲੱਗਾ ਨੀ।
ਐਵੇਂ ਆਏ ਹਾਏ ਲਾਲ ਘੱਟਾ ਘੱਟਾ ਘੱਟਾ।
ਇਹ ਬੈੱਡ ਨੂੰ ਚੁੰਡੀਆਂ ਜਿਹੀਆਂ ਭਰ ਭਰ ਲਾਉਂਦੇ ਰਹਿੰਦੇ ਆ। ਚਾਹ ਬਣਾਈ।
ਬੱਲੇ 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 ਬੱਲੇ।
ਐਦਾਂ ਬਣਾਈ ਤਾਂ ਮਨ ਦਾ ਰਸਾਵਾ ਕੀਤਾ ਹੁੰਦਾ ਬੰਦੇ ਨੇ ਥੱਲੇ
ਇਹ ਤਾਂ ਇਦਾਂ ਦਾ ਦੁੱਧ ਨਹੀਂ ਪਾਣੀ ਮੁੱਕਿਆ ਟੈਂਕੀ ਚੋਂ।
ਥੱਲੇ ਢੱਕ ਢੱਕ ਕੇ ਬਸ ਗਲਾਸਾਂ ਦੇ ਦਿੱਤੇ ਆ ਚਾਹ।
ਨਾ ਹੀ ਕੀਤਾ ਕਿ।
ਦੁੱਧ ਦੀਆਂ ਮੈਂ ਦੋ ਢਾਈ ਗਲਾਸੀਆਂ ਪਈਆਂ ਰਿੰਨ ਮੈਂ ਜ਼ਿਆਦਾ ਲਈ ਆ।
ਪਾਣੀ ਨਹੀਂ ਨਾ ਪਾਇਆ।
ਚਾਹ ਪਤਾ ਕੀ ਹੋਇਆ? ਤੁਸੀਂ ਸਾਰੇ ਇੱਧਰ ਬੈਠੇ ਚਾਹ ਸਾਰੀ ਬਣ ਗਈ ਖੰਡ ਪਾਈ ਨਹੀਂ
ਮੈਂ
ਰੇਨੇ ਨੇ ਵੀ ਸਕਾਤੀ
ਗਲਾਸੀਆਂ 'ਚ ਵੀ ਪਾ ਲਈ। ਉਹ ਜਦੋਂ ਮੈਂ ਕਿਹਾ ਹਾਏ ਮੈਨੂੰ ਲੱਗਦਾ ਮੈਂ ਖੰਡ ਨਹੀਂ ਪਾਈ ਮੈਂ ਮਾੜੀ ਜਿਹੀ ਚੈੱਕ ਕੀਤੀ ਆ ਚਾਹ ਤੇ ਵਿੱਕੀ ਮੈਂ ਦੋਹਰੇ ਸਾਰੇ ਗਲਾਸਾਂ 'ਚ ਲੱਦੀ ਫੇਰ ਪਤੀਲੇ 'ਚ ਖੰਡ
ਹਾਏ।
ਰੇਨ ਰੇਨ ਕੇ ਅੰਤਰੀ ਨੇ ਕਚੂੰਬਰ ਕੱਢਦਾ
ਪਾ ਕੇ ਤੇ ਫੇਰ ਲਿਆਏ।
ਰਿੰਨ ਰਿੰਨ ਕੇ ਖਤਮ ਕਰਤੀ।
ਚਾਹ ਦਾ।
ਰਿੰਨ ਰਿੰਨ ਕੇ ਖਤਮ ਕਰਤੀ
ਏਦਾਂ ਦਾ ਕੰਮ ਹੋਇਆ ਵਾ।
ਇੱਧਰ ਹੋ ਕੇ ਦਵਾ ਦਾ ਵੇਸਣ ਖਾਵਾਂ ਜੇ ਮੈਂ ਇੱਧਰ ਹੁੰਨੀ ਤਾਂ ਉਤਰੀਆਂ ਉੱਧਰ ਕੌਲੀ ਰਹਿ ਜਾਂਦੀ।
ਮੈਂ ਉਦੋਂ ਤੇ ਲੱਡੂ ਮੰਗਣ ਡਿਆ ਚਲੋ ਮੈਨੂੰ ਵੇਸਣ ਮਿਲ ਹੀ ਗਿਆ ਅੱਜ।
ਹਾਂ ਇਹ ਮੈਨੂੰ
ਕਿਹੜਾ ਲੱਡੂ ਖਾਂਦੇ ਆ?
ਉਦਾਂ ਹੀ ਵੀਡੀਓ ਚ
ਆਂਦਾ ਵੀਡੀਓ 'ਚ ਮੈਨੂੰ ਆਂਦਾ ਮੰਮੀ ਮੈਨੂੰ ਲੱਡੂ ਲਿਆ ਕੇ ਦੇ ਮੈਂ ਲੱਡੂ ਖਾਣੇ ਆ।
ਵੀਡੀਓ ਦੇ ਵਿੱਚ
ਹਾਂ।
ਆਹੋ।
ਹੁਣ ਖਾ ਲਾ ਦੋ ਵਾਰ ਤੇ ਮੁੜ ਕੇ ਨਾ ਮੰਗੀ।
ਆਵੇ ਖਾ ਲਿਆ ਦੂਜਾ ਪੀਸ ਖਾਣ ਡਿਆ ਮੈਂ।
ਆਹ ਮੁੜ ਕੇ ਨਾ ਮੰਗੀ ਹੁਣ।
ਖਾ ਖਾ ਚਾਰ ਪੰਜ ਪੀਸ ਖਾ।
ਪਤਾ ਨਹੀਂ ਕੀ ਗੱਲ ਵੇਸਣ ਬਹੁਤ ਸਵਾਦ ਆ।
ਆ ਵੇਸਣ। ਯਾਰ ਆ ਵੇਸਣ ਨਹੀਂ ਉਹ ਵੇਸਣ ਜ਼ਿਆਦਾ ਸਵਾਦ ਸੀ ਉਹ ਭਾਜੀ ਕੋਲੋਂ ਮੰਗਵਾਉਣਾ ਹੀ ਮੈਂ।
ਉਹ ਹੁਣ ਜਾਵਾਂਗੇ ਸੋਲੀ ਨਹੀਂ ਫੇਰ ਹੀ ਲਿਆਵਾਂਗੇ।
ਸੋਲਾਂ ਵਾਲਾ?
ਆਹੋ।
ਉਹ ਜਿਹੜਾ ਉਹਨਾਂ ਲਿਆਂਦਾ ਸੀ?
ਹਾਂ ਬਬਲੀ ਨਾਲ ਜਿਹੜਾ ਲਿਆਂਦਾ।
ਬਬਲੀ ਦੀਦੀ ਨੇ ਨਹੀਂ ਆਪਾਂ ਗਏ ਸੀ ਖਵਾਇਆ ਬੜਾ ਸਵਾਦ ਸੀ।
ਨਹੀਂ ਆ ਵੀ ਬੜਾ ਸਵਾਦ ਆ।
ਇਹ ਵੀ ਘੈਂਟ ਆ।
ਉਹ ਉਹ ਵੇਸਣ ਏਦਾਂ ਉਹ ਜਿੱਦਾਂ ਆਪਣੇ ਵਰਗੇ ਦੇਸੀ ਜੱਟ ਜੱਟ ਬੂੜੀ ਆ ਜਿਹੜੇ ਹੁੰਦੇ
ਤੇ ਉਦੋਂ ਨਹੀਂ ਤੂੰ ਗਈ?
ਹਾਂ, ਜਿਹੜੇ ਬਣਾਉਂਦੇ।
ਉਹਨਾਂ ਦੀ ਦੁਕਾਨ ਵਾ।
ਹੂੰ।
ਹੂੰ।
ਉਹ ਐ ਨੀ ਪੀਸ ਪੂਸ ਨਹੀਂ ਬਣਾਉਂਦੇ।
ਉਹ ਡੈਕੋਰੇਸ਼ਨ ਨਹੀਂ ਦੁਕਾਨ ਦੀ ਕੋਈ ਵੀ ਉਹਨਾਂ ਦੀ।
ਉਹ ਵੇਸਣ ਵੇਖ ਕੇ ਤੁਸੀਂ ਕਹਿਣਾ ਸ਼ਕਲ ਵੇਖ ਕੇ ਵੀ ਇਹ ਕਿੱਦਾਂ ਦਾ ਵੇਸਣ ਜਦੋਂ ਖਾਓਗੇ ਪਤਾ ਲੱਗਣਾ ਉਹ ਜਿੱਦਾਂ ਆਪਾਂ ਘਰੇ ਸਿੱਧੀਆਂ ਚੀਜ਼ਾਂ ਨਹੀਂ ਬਣਾਈਆਂ
ਹੂੰ।
ਹੂੰ।
ਗੁਲਾਬ ਜਾਮਣ ਵੀ ਉਹਨਾਂ ਦੇ ਇਦਾਂ ਦੇ ਹੀ ਆ।
ਏਦਾਂ ਦੀਆਂ ਵਿੰਗੀਆਂ ਟੇਢੀਆਂ ਟੁਕੜੀਆਂ ਇੰਨੇ ਸਵਾਦ ਨਾ।
ਤੇ ਜਿਹੜੇ ਉਹਨਾਂ ਸਮੋਸੇ ਮੰਗਾਏ ਪਨੀਰ ਨਾਲ ਭਰੇ ਸੀ।
ਉਹ ਵੀ ਸਵਾਦ ਸੀ।
ਉਹ ਵੀ ਪਨੀਰ ਨੂੰ ਬਹੁਤ ਘੈਂਟ ਸੀ।
ਕਿਹਨਾਂ ਦੇ?
ਹੂੰ।
ਦੀਦੀ ਦੀ ਭੈਣ ਕੋ ਗਏ ਸੀ ਨਾ ਆਪਾਂ।
ਭੈਣ ਮੇਰੀ ਕੋ ਜਿਹਦਾ ਮੁੰਡਾ ਨਿੱਕਾ ਜਿਹਾ ਕਾਕਾ।
ਉਸੇ ਪਿੰਡ ਹੀ ਮੇਰੀ ਮਾਸੀ ਆ ਸ਼ੇਰੇ ਦੀ ਮਾਸੀ ਆ ਉਸੇ ਪਿੰਡ ਹੀ ਦੀਦੀ ਦੀ ਭੈਣ ਆ।
ਸਾਡੀ ਰਿਸ਼ਤੇਦਾਰੀ ਏਦਾਂ ਹੀ ਆ ਜਿੱਥੇ ਇਹਨਾਂ ਦੀ ਦੂਜੀ ਮਾਸੀ ਹੈ ਦਰਗਾਬਾਦ ਵਾਲੀ ਉੱਥੇ ਰਘਬੀਰ ਦੀ ਭੂਆ ਵਾ ਲਾਗੇ ਹੀ।
ਭੂਆ ਆ। ਤੇ ਜਿੱਥੇ ਸਾਡੀ ਭੈ- ਪੰਮੀ ਮਾਸੀ ਉੱਥੇ ਭੈ- ਭੈਣ ਆ।
ਉੱਥੇ ਮੇਰੀ ਭੈਣ ਆ।
ਇਹ ਜਿੱਥੇ ਸਾਡੀ ਮੰਮੀ ਆ ਤੋਂ ਥੋੜੀ ਜਿਹੀ ਅੱਗੇ ਦੀਦੀ ਦੀ ਫੇਰ ਭੈਣ ਵਾ।
ਭੈਣ
ਤੁਹਾਡੇ ਫਿਰ ਸਾਰੇ ਰਿਸ਼ਤੇਦਾਰ ਲਾਗੋ ਲਾਗ
ਨਾਲ ਹੀ ਉੱਥੇ ਇਹਨਾਂ ਦੀ
ਲਾ ਪੀਸ ਲਾ ਲਾ
ਹੀ
ਚਾਚੇ ਦੀ ਕੁੜੀ ਤੁਹਾਡੇ ਭੂਆ ਦੀ ਕੁੜੀ ਵੀ ਹੈ ਨਾ।
ਹੁਣ ਨਾ ਮੰਗੀ ਮੁੜ ਕੇ
ਆਹੋ।
ਹੁਣ ਰੱਜ ਰੱਜ ਕੇ ਖਾਓ।
ਲੱਡੂ।
ਆਹੋ।
ਲੱਡੂ ਲੱਡੂ ਲਾਏ।
ਮੈਂ ਕਿਹਾ ਲੱਡੂ ਨਾ ਮੰਗੀ ਹੁਣ।
ਚਲੋ ਠੀਕ ਆ ਜੀ ਹੁਣ ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।
ਜਲੰਧਰ ਵਾਲੀ ਵੀ ਰਿਸ਼ਤੇਦਾਰੀ ਹੈਗੀ ਇਹਨਾਂ ਦੀ ਤੇ ਸਾਡੀ ਮੇਰੇ ਪੇਕੇ ਤੇ ਇਹਨਾਂ ਦੇ ਭਰਾ ਵਾ ਉੱਥੇ
ਸਾਰਿਆਂ ਨੂੰ।
ਹੂੰ ਹੂੰ।
ਦੀਦੀ ਦਾ ਜੇਠ।